ਇਹ ਤਸਵੀਰਾਂ ਨੇ ਲੁਧਿਆਣਾ ਦੇ ਵਰਿੰਦਾਵਨ ਰੋਡ ਦੀਆਂ, ਜਿੱਥੇ ਕਿ ਇੱਕ ਬੈਗਾਂ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਅੱਗ ਕਿੰਨੀ ਭਿਆਨਕ ਹੈ। ਇਸ ਨੂੰ ਬੁਝਾਉਣ ਦੇ ਲਈ 22 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਸਨ, ਜੋ ਕਿ ਹੁਣ ਤੱਕ ਖਾਲੀ ਵੀ ਹੋ ਗਈਆਂ ਨੇ ਤੇ 23ਵੀਂ ਗੱਡੀ ਵੀ ਅੱਗ ਬੁਝਾਉਣ ਦੇ ਵਿੱਚ ਲੱਗੀ ਹੋਈ ਹੈ। ਦੱਸ ਦਈਏ ਕਿ ਇਹ ਭੀੜ ਭਾੜ ਵਾਲਾ ਇਲਾਕਾ ਹੈ ਤੇ ਅਕਸਰ ਹੀ ਇੱਥੇ ਜ਼ਿਆਦਾਤਰ ਭੀੜ ਰਹਿੰਦੀ ਹੈ ਤੇ ਤੁਸੀਂ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਇਮਾਰਤ ਦੇ ਆਸ-ਪਾਸ ਵੀ ਹੋਰ ਕਈ ਬਿਲਡਿੰਗਾਂ ਨੇ ਤੇ ਜੇਕਰ ਅੱਗ ਜ਼ਿਆਦਾ ਫੈਲ ਜਾਂਦੀ ਤਾਂ ਆਸ-ਪਾਸ ਦੀਆਂ ਬਿਲਡਿੰਗਾਂ ਨੂੰ ਵੀ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਅੱਗ ਦੇ ਉੱਤੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਪਾ ਲਿਆ ਗਿਆ ਹੈ ਤੇ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਥੋੜੀ ਨਹੀਂ ਹੁੰਦੀਆਂ।
22 ਗੱਡੀਆਂ ਲੱਗੀਆਂ?
ਹਾਂ, ਫਾਇਰ ਬ੍ਰਿਗੇਡ ਦੀ ਇਹ 23 ਗੱਡੀ ਹੈ।
ਜੀ ਜੀ।
ਹਾਂ, ਫਾਇਰ ਬ੍ਰਿਗੇਡ ਤੁਸੀਂ ਪੁੱਛ ਸਕਦੇ ਹੋ।
ਤੇ ਜਾਨ ਮਾਲ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨ ਮੰਨਦਾ ਨਹੀਂ।
ਕੀ ਮੰਗ ਕੀ ਕਰਦੇ ਹੋ?
ਮਨ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ ਕਿ ਇੱਕ ਤਾਂ ਸਾਡੀ ਹੈਲਪ ਕੀਤੀ ਜਾਏ ਇੰਸ਼ੋਰੈਂਸ ਵਿੱਚ, ਫਾਇਰ ਵੀ ਤਾਂ ਇਹਨਾਂ ਨੇ ਕਰਤੀ ਹੈ, ਬਾਕੀ ਜਿਹੜੀ ਕਾਰਵਾਈ ਹੈ ਥੋੜੀ ਆਸਾਨ ਪਾਈ ਜਾਵੇ, ਠੀਕ ਹੈ ਨਾ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਬਿੰਦਰਾਵਨ ਰੋਡ ਦੇ ਨੇੜੇ ਸਤਸੰਗ ਰੋਡ।
ਕਿਵੇਂ ਅੱਗ ਲੱਗਣ ਦਾ ਕਾਰਨ ਕੀ ਹੋਇਆ?
ਪਤਾ ਨਹੀਂ, ਸਮਝ ਨਹੀਂ ਆਈ, ਸਵੇਰੇ ਸਵੇਰੇ ਲੱਗੀ 4 ਵਜੇ।
ਤੇ ਆਪਣਾ ਕੰਮ ਕਾਹਦਾ ਹੈਗਾ ਸੀ ਇਹ?
ਇੱਥੇ ਬੈਗਾਂ ਦਾ ਤੇ ਸੂਟਕੇਸ ਬੈਗਸ ਵਗੈਰਾ।
ਤੇ ਅੱਗ ਲੱਗਣ ਦਾ ਕਾਰਨ ਕੁਛ ਲੱਗ ਰਿਹਾ ਪਤਾ?
ਪਤਾ ਨਹੀਂ, ਸਮਝ ਨਹੀਂ ਆਈ ਕੀ ਹੋਇਆ।
ਤੇ ਹੁਣ ਕਿੰਨੇ ਕੁ ਵਜੇ ਅੱਗ ਲੱਗੀ ਸੀ?
ਸਵੇਰੇ 4, 4:30, 5 ਵਜੇ ਲੱਗੀ ਹੋਣੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਸੀ?
ਫਾਇਰ ਬ੍ਰਿਗੇਡ ਜਦੋਂ ਮੈਂ ਘਰੋਂ ਆਇਆ ਉਦੋਂ ਆ ਗਈ ਸੀ।
ਕਿੰਨੀਆਂ ਗੱਡੀਆਂ ਲੱਗੀਆਂ ਨੇ?
ਕਿੰਨੀਆਂ, 20 ਕੁ ਲੱਗੀਆਂ, 20 22 ਗੱਡੀਆਂ ਲੱਗੀਆਂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਹੁਣ ਐਸਟੀਮੇਟ ਲਗਾ ਰਹੇ ਹਾਂ, ਸ਼ਾਮ ਤੱਕ ਪਤਾ ਲੱਗੂਗਾ।
ਇੰਸ਼ੋਰੈਂਸ ਵਗੈਰਾ ਹੋਈ ਹੈ?
ਨਹੀਂ, ਇੱਦਾਂ ਕੋਈ ਆਈਡੀਆ ਨਹੀਂ, ਫਿਰ ਦੇਖ ਕੇ ਜੋ ਆਈਡੀਆ ਹੋਏਗਾ ਫਿਰ ਦੱਸ ਦਾਂਗੇ।
ਇਹ ਤਸਵੀਰਾਂ ਨੇ ਲੁਧਿਆਣਾ ਦੇ ਵਰਿੰਦਾਵਨ ਰੋਡ ਦੀਆਂ, ਜਿੱਥੇ ਕਿ ਇੱਕ ਬੈਗਾਂ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ। ਇਹਨਾਂ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਅੱਗ ਕਿੰਨੀ ਭਿਆਨਕ ਹੈ। ਇਸ ਨੂੰ ਬੁਝਾਉਣ ਦੇ ਲਈ 22 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਸਨ, ਜੋ ਕਿ ਹੁਣ ਤੱਕ ਖਾਲੀ ਵੀ ਹੋ ਗਈਆਂ ਨੇ ਤੇ 23ਵੀਂ ਗੱਡੀ ਵੀ ਅੱਗ ਬੁਝਾਉਣ ਦੇ ਵਿੱਚ ਲੱਗੀ ਹੋਈ ਹੈ। ਦੱਸ ਦਈਏ ਕਿ ਇਹ ਭੀੜ ਭਾੜ ਵਾਲਾ ਇਲਾਕਾ ਹੈ ਤੇ ਅਕਸਰ ਹੀ ਇੱਥੇ ਜ਼ਿਆਦਾਤਰ ਭੀੜ ਰਹਿੰਦੀ ਹੈ ਤੇ ਤੁਸੀਂ ਵੀ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ ਇਮਾਰਤ ਦੇ ਆਸ-ਪਾਸ ਵੀ ਹੋਰ ਕਈ ਬਿਲਡਿੰਗਾਂ ਨੇ ਤੇ ਜੇਕਰ ਅੱਗ ਜ਼ਿਆਦਾ ਫੈਲ ਜਾਂਦੀ ਤਾਂ ਆਸ-ਪਾਸ ਦੀਆਂ ਬਿਲਡਿੰਗਾਂ ਨੂੰ ਵੀ ਨੁਕਸਾਨ ਹੋ ਸਕਦਾ ਸੀ, ਪਰ ਗਨੀਮਤ ਇਹ ਰਹੀ ਕਿ ਅੱਗ ਦੇ ਉੱਤੇ ਫਾਇਰ ਬ੍ਰਿਗੇਡ ਦੇ ਵੱਲੋਂ ਕਾਬੂ ਪਾ ਲਿਆ ਗਿਆ ਹੈ ਤੇ ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਥੋੜੀ ਨਹੀਂ ਹੁੰਦੀਆਂ।
22 ਗੱਡੀਆਂ ਲੱਗੀਆਂ?
ਹਾਂ, ਫਾਇਰ ਬ੍ਰਿਗੇਡ ਦੀ ਇਹ 23 ਗੱਡੀ ਹੈ।
ਜੀ ਜੀ।
ਹਾਂ, ਫਾਇਰ ਬ੍ਰਿਗੇਡ ਤੁਸੀਂ ਪੁੱਛ ਸਕਦੇ ਹੋ।
ਤੇ ਜਾਨ ਮਾਲ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨ ਮੰਨਦਾ ਨਹੀਂ।
ਕੀ ਮੰਗ ਕੀ ਕਰਦੇ ਹੋ?
ਮਨ ਪ੍ਰਸ਼ਾਸਨ ਨੂੰ ਇਹੀ ਕਰਦੇ ਹਾਂ ਕਿ ਇੱਕ ਤਾਂ ਸਾਡੀ ਹੈਲਪ ਕੀਤੀ ਜਾਏ ਇੰਸ਼ੋਰੈਂਸ ਵਿੱਚ, ਫਾਇਰ ਵੀ ਤਾਂ ਇਹਨਾਂ ਨੇ ਕਰਤੀ ਹੈ, ਬਾਕੀ ਜਿਹੜੀ ਕਾਰਵਾਈ ਹੈ ਥੋੜੀ ਆਸਾਨ ਪਾਈ ਜਾਵੇ, ਠੀਕ ਹੈ ਨਾ।
ਕਿਹੜੀ ਜਗ੍ਹਾ ਪੈਂਦੀ ਹੈ?
ਇਹ ਬਿੰਦਰਾਵਨ ਰੋਡ ਦੇ ਨੇੜੇ ਸਤਸੰਗ ਰੋਡ।
ਕਿਵੇਂ ਅੱਗ ਲੱਗਣ ਦਾ ਕਾਰਨ ਕੀ ਹੋਇਆ?
ਪਤਾ ਨਹੀਂ, ਸਮਝ ਨਹੀਂ ਆਈ, ਸਵੇਰੇ ਸਵੇਰੇ ਲੱਗੀ 4 ਵਜੇ।
ਤੇ ਆਪਣਾ ਕੰਮ ਕਾਹਦਾ ਹੈਗਾ ਸੀ ਇਹ?
ਇੱਥੇ ਬੈਗਾਂ ਦਾ ਤੇ ਸੂਟਕੇਸ ਬੈਗਸ ਵਗੈਰਾ।
ਤੇ ਅੱਗ ਲੱਗਣ ਦਾ ਕਾਰਨ ਕੁਛ ਲੱਗ ਰਿਹਾ ਪਤਾ?
ਪਤਾ ਨਹੀਂ, ਸਮਝ ਨਹੀਂ ਆਈ ਕੀ ਹੋਇਆ।
ਤੇ ਹੁਣ ਕਿੰਨੇ ਕੁ ਵਜੇ ਅੱਗ ਲੱਗੀ ਸੀ?
ਸਵੇਰੇ 4, 4:30, 5 ਵਜੇ ਲੱਗੀ ਹੋਣੀ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਗਈ ਸੀ?
ਫਾਇਰ ਬ੍ਰਿਗੇਡ ਜਦੋਂ ਮੈਂ ਘਰੋਂ ਆਇਆ ਉਦੋਂ ਆ ਗਈ ਸੀ।
ਕਿੰਨੀਆਂ ਗੱਡੀਆਂ ਲੱਗੀਆਂ ਮੌਕੇ ਤੇ?
ਕਿੰਨੀਆਂ, 20 ਕੁ ਲੱਗੀਆਂ, 20 22 ਗੱਡੀਆਂ ਲੱਗੀਆਂ।
ਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਹੁਣ ਐਸਟੀਮੇਟ ਲਗਾ ਰਹੇ ਹਾਂ, ਸ਼ਾਮ ਤੱਕ ਪਤਾ ਲੱਗੂਗਾ।
ਜੀ, ਇੰਸ਼ੋਰੈਂਸ ਵਗੈਰਾ ਹੋਊਗੀ ਇਹਦਾ ਕੋਈ?
ਨਹੀਂ, ਇੱਦਾਂ ਕੋਈ ਆਈਡੀਆ ਨਹੀਂ, ਫਿਰ ਦੇਖ ਕੇ ਜੋ ਆਈਡੀਆ ਹੋਏਗਾ ਫਿਰ ਦੱਸ ਦਾਂਗੇ।
City home news ਦੇ ਲਈ ਅਮਿਤ ਥਾਪਰ ਦੀ ਰਿਪੋਰਟ।